ਸਕਿੰਟਾਂ ਵਿੱਚ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਵਾਰ ਫਿਰ ਨਵਜੋਤ ਸਿੱਧੂ ਨੇ ਪੰਜਾਬ ਦੀ ਸਿਆਸਤ ਵਿੱਚ, ਖਾਸ ਕਰਕੇ ਪੰਜਾਬ ਦੀ ਕਾਂਗਰਸ ਵਿੱਚ ਭੂਚਾਲ ਲਿਆਂਦਾ ਹੋਇਆ ਹੈ ਤੇ ਉਹ ਲਗਾਤਾਰ ਜ਼ਿਲ੍ਹਾਵਾਰ ਰੈਲੀਆਂ ਕਰ ਰਹੇ ਆ। ਇਹਨਾਂ ਰੈਲੀਆਂ ਨੂੰ ਲੈ ਕੇ ਕੋਈ ਇਹ ਅੰਦਾਜ਼ੇ ਲਾ ਰਿਹਾ ਹੈ ਕਿ ਨਵਜੋਤ ਸਿੱਧੂ ਇੱਕ ਨਵਾਂ ਪਲੇਟਫਾਰਮ, ਆਪਣਾ ਵੱਖਰਾ ਪਲੇਟਫਾਰਮ ਬਣਾ ਰਹੇ ਆ। ਕੋਈ ਇਹ ਗੱਲ ਕਰ ਰਿਹਾ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਲਈ ਮਨਪ੍ਰੀਤ ਨੇ ਭੂਮਿਕਾ ਨਿਭਾਈ ਸੀ, ਉਸ ਤਰ੍ਹਾਂ ਦੀ ਐਤਕੀ ਭੂਮਿਕਾ ਨਿਭਾਉਣ ਦੇ ਲਈ ਨਵਜੋਤ ਸਿੰਘ ਸਿੱਧੂ ਤਿਆਰ ਹੋ ਰਿਹਾ ਹੈ। ਪਰ ਇਸ ਸਾਰੇ ਕਾਸੇ ਦੇ ਵਿੱਚ ਇੱਕ ਗੱਲ ਤਾਂ ਇਹ ਉੱਭਰ ਕੇ ਸਾਹਮਣੇ ਆ ਰਹੀ ਆ ਕਿ ਆਪਣੇ ਪੈਸਿਆਂ ਦੇ ਨਾਲ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਲਈ ਕੰਮ ਕਰ ਰਿਹਾ ਹੈ, ਜਿਹੜਾ ਕਿ ਕਾਂਗਰਸ ਦੇ ਵੱਡੇ ਲੀਡਰਾਂ ਨੂੰ ਹਜ਼ਮ ਨਹੀਂ ਹੋ ਰਿਹਾ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨਵਜੋਤ ਸਿੱਧੂ ਵੱਲੋਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਨੇ।
ਹਾਲੀ ਸਾਹਿਬ, ਜਿਹੜੇ ਨਵਜੋਤ ਸਿੱਧੂ ਹੈਗੇ ਆ, ਉਹ ਮਤਲਬ ਕਾਂਗਰਸ ਦੇ ਮਤਲਬ ਇਸ ਵੇਲੇ ਵਿਧਾਇਕ ਨਹੀਂ ਹੈਗੇ, ਕਿਸੇ ਵੇਲੇ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਸੀ। ਉਹਨਾਂ ਵੱਲੋਂ ਅਚਨਚੇਤ ਜਿਹੜਾ ਹੈਗਾ ਹੁਣ ਪੰਜਾਬ ਦੇ ਵਿੱਚ ਆਪਦੀ ਸਰਗਰਮੀ ਵਿਖਾਈ ਜਾ ਰਹੀ ਹੈ ਔਰ ਉਹ ਵੱਖ-ਵੱਖ ਥਾਵਾਂ ਤੇ ਜਿਹੜੇ ਹੈਗੇ ਉਹ ਰੈਲੀਆਂ ਕਰ ਰਹੇ ਆ। ਪਰ ਦਿਲਚਸਪ ਗੱਲ ਇਹ ਹੈ ਕਿ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਵਰਕਰਾਂ ਦਾ ਤੇ ਸਥਾਨਕ ਆਗੂਆਂ ਦਾ ਜਿਹੜਾ ਵੱਡਾ ਇਕੱਠ ਹੋ ਰਿਹਾ ਹੈ। ਹਾਲਾਂਕਿ ਵੱਡੇ ਲੀਡਰ ਜਿਹੜੇ ਹੈਗੇ ਆ ਉਹ ਸਿੱਧੂ ਦੀਆਂ ਰੈਲੀਆਂ ਤੋਂ ਕਿਨਾਰਾ ਕੀਤਾ ਹੋਇਆ ਉਹਨਾਂ ਨੇ ਤੇ ਉਹਦੇ ਵਿੱਚ ਜਾ ਵੀ ਨਹੀਂ ਰਹੇ, ਤੇ ਰੈਦਰ ਕਿ ਜਿਹੜੀ ਕੱਲ੍ਹ ਤੇ ਅੱਜ ਮੀਟਿੰਗ ਚੱਲ ਰਹੀ ਹੈ ਉਹਦੇ ਵਿੱਚ ਇਹ ਜਿਹੜੀ ਉਹਦੀ ਕਿਹਾ ਗਿਆ ਹੈਗਾ ਕਿ ਇਹ ਮਨ ਮਰਜ਼ੀਆਂ ਕਰਦਾ ਤੇ ਇਹ ਜਿਹੜਾ ਹੈਗਾ ਖੁਦਗਰਜ਼ ਬੰਦਾ ਹੈ। ਮੈਨੂੰ ਇਹ ਲੱਗਦਾ ਕਿ ਜਿਹੜਾ ਨਵਜੋਤ ਸਿੱਧੂ ਹੈਗਾ ਉਹ ਆਪਦੇ ਆਪ ਰੈਲੀਆਂ ਨਹੀਂ ਕਰਨ ਲੱਗਾ, ਬਲਕਿ ਉਹਨੂੰ ਕਿਤੇ ਨਾ ਕਿਤੇ ਹਾਈ ਕਮਾਂਡ ਉਹਦੀ ਹੈਗੀ ਆ, ਉਹਦਾ ਇਹ ਇਸ਼ਾਰਾ ਹੈਗਾ, ਕਿਉਂਕਿ ਇੱਕ ਤਰ੍ਹਾਂ ਨਾਲ ਉਹ ਵਰਕਰਾਂ 'ਚ ਤਾਂ ਕਾਫੀ ਜਿਹੜਾ ਹੈਗਾ ਜੋਸ਼ ਭਰ ਰਿਹਾ ਹੈਗਾ ਤੇ ਜੋ ਉਹ ਗੱਲਬਾਤ ਕਰ ਰਿਹਾ ਸਰਕਾਰ ਦੇ ਖਿਲਾਫ ਕਰ ਰਿਹਾ ਜਾਂ ਸਰਕਾਰ ਦੀਆਂ ਨਾਕਾਮੀਆਂ ਗਿਣਾ ਰਿਹਾ ਹੈਗਾ, ਕਾਂਗਰਸੀ ਜਿਹੜੇ ਵਰਕਰ ਹੈਗੇ ਆ ਉਹਦੇ ਤੋਂ ਕਾਫੀ ਜਿਹੜੇ ਉਹ ਹੈ ਉਤਸ਼ਾਹ ਦੇ ਵਿੱਚ ਹੈਗੇ ਆ। ਕਿਉਂਕਿ ਜਿਹੜੀ ਪੰਜਾਬ ਕਾਂਗਰਸ ਦਾ ਇੱਕ ਬਹੁਤ ਵੱਡਾ ਸੰਕਟ ਇਹ ਹੈਗਾ ਕਿ ਇੱਥੇ ਜਿੰਨੇ ਲੀਡਰ ਆ ਉਨੇ ਧੜੇ ਹੈਗੇ ਆ। ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੇ ਆਪਸ 'ਚ ਬੜੀ ਖਿੱਚੋਤਾਣ ਹੈ। ਬਹੁਤ ਸਾਰੇ ਕਾਂਗਰਸੀ ਲੀਡਰ ਜਿਹੜੇ ਛੱਡ ਕੇ ਚਲੇ ਗਏ ਸੀ ਪਾਰਟੀ ਨੂੰ ਭਾਜਪਾ ਦੇ ਵਿੱਚ, ਉਹ ਵਾਪਸ ਆਉਣਾ ਚਾਹੁੰਦੇ ਸੀ ਤੇ ਉਹਨਾਂ ਦਾ ਸਵਾਗਤ ਸਿਰਫ ਇਸ ਕਰਕੇ ਨਹੀਂ ਹੋਇਆ ਕਿਉਂਕਿ ਕਾਂਗਰਸ ਦੇ ਵਿੱਚ ਗਰੁੱਪਿਜ਼ਮ ਬਹੁਤ ਸੀ। ਪ੍ਰਤਾਪ ਸਿੰਘ ਬਾਜਵਾ ਆਪਦੇ ਲੈਵਲ ਤੇ ਭਾਰੂ ਹੋਣਾ ਚਾਹੁੰਦਾ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਆਪਦੇ ਲੈਵਲ ਤੇ ਭਾਰੂ ਹੋਣਾ ਚਾਹੁੰਦਾ ਸੀ। ਔਰ ਇੱਕ ਸ਼ਾਇਦ ਇਹ ਵੀ ਗੱਲ ਲੱਗਦੀ ਹੈ ਕਿ ਜਿਹੜੀ ਕਾਂਗਰਸ ਦਾ ਤੇ ਆਪ ਦੇ ਗੱਠਜੋੜ ਦੀ ਗੱਲ ਚੱਲ ਰਹੀ ਹੈ, ਉਹਦੇ 'ਚ ਜਿਹੜੇ ਐਮ ਪੀ ਹੈ ਮੌਜੂਦਾ ਭਾਵੇਂ ਸਾਬਕਾ, ਉਹ ਸਾਰੇ ਅੰਦਰ ਖਾਤੇ ਇਸ ਦੀ ਜਿਹੜੀ ਉਹ ਸਹਿਮਤੀ ਦੇ ਚੁੱਕੇ ਹੈਗੇ ਆ। ਨਵਜੋਤ ਸਿੱਧੂ ਜਨਤਕ ਤੌਰ ਤੇ ਕਹਿ ਚੁੱਕਿਆ ਵੀ ਹਾਂ ਇਹ ਜਿਹੜਾ ਗੱਠਜੋੜ ਹੋ ਸਕਦਾ ਹੈਗਾ। ਬਾਕੀ ਸਿਟਿੰਗ ਐਮ ਪੀ ਵੀ ਜਿਹੜੇ ਹੈਗੇ ਆ ਉਹ ਆਪਦਾ ਮਤਲਬ ਮੈਸੇਜ ਦੇ ਚੁੱਕੇ ਆ, ਇਨਕਲੂਡਿੰਗ ਮੁਹੰਮਦ ਸਦੀਕ ਜਾਂ ਰਵਨੀਤ ਬਿੱਟੂ ਜਾਂ ਜਿਹੜੇ ਅੰਮ੍ਰਿਤਸਰ ਵਾਲੇ ਔਜਲਾ ਸਾਹਿਬ ਹੈਗੇ, ਉਹਨਾਂ ਸਾਰਿਆਂ ਨੇ। ਤਾਂ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਕਾਂਗਰਸ ਇਹ ਡਿਸੀਜਨ ਲੈਣ ਤੋਂ ਪਹਿਲਾਂ ਉਹਨਾਂ ਨੇ ਮਤਲਬ ਜਿਹੜਾ ਨਵਜੋਤ ਸਿੱਧੂ ਨੂੰ ਡਿਪਿਊਟ ਕੀਤਾ ਕਿ ਉਹ ਪੰਜਾਬ ਦੇ ਲੋਕਾਂ ਦੀ ਨਬਜ਼ ਪਛਾਣੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਕਨਵਿੰਸ ਕਰਾਵੇ, ਕਿਉਂਕਿ ਜਿਹੜਾ ਭਗਵੰਤ ਮਾਨ ਦੇ ਖਿਲਾਫ ਸਟੈਂਡ ਹੈਗਾ ਨਵਜੋਤ ਸਿੱਧੂ ਦਾ, ਉਹ ਵੀ ਬੜਾ ਮਤਲਬ ਪੋਲਾਈਟ ਜੇ ਕਿਸਮ ਦਾ ਹੈਗਾ, ਉਹਨੂੰ ਭਰਾ ਕਹਿ ਕੇ ਗੱਲ ਕਰਨੀ, ਛੋਟਾ ਵੀਰ ਕਹਿ ਕੇ ਕਰਨ ਗੱਲ ਕਰਨੀ, ਮਾਨ ਸਾਹਿਬ ਕਹਿ ਕੇ ਗੱਲ ਕਰਨੀ, ਜਾਂ ਦੂਜੇ ਪਾਸੇ ਜੇ ਬਾਕੀ ਕਾਂਗਰਸੀ ਆਗੂ ਸੀ ਉਹਨਾਂ ਦੇ ਇੱਕ ਹੋਰ ਤਰੀਕਾ ਗੱਲ ਕਰਨ ਦਾ ਹੈਗਾ ਸੀ। ਤਾਂ ਮੈਨੂੰ ਲੱਗਦਾ ਕਿ ਗੱਠਜੋੜ ਦੇ ਐਲਾਨ ਤੋਂ ਪਹਿਲਾਂ ਦਾ ਇਹ ਇੱਕ ਸਰਵੇ ਜਿਹੜਾ ਨਵਜੋਤ ਸਿੱਧੂ ਤੋਂ ਕਰਵਾਇਆ ਜਾ ਰਿਹਾ ਹੈਗਾ, ਔਰ ਨਵਜੋਤ ਸਿੱਧੂ 'ਚ ਜਿਹੜਾ ਹੈਗਾ ਕਾਫੀ ਹੱਦ ਤੱਕ ਸਫਲ ਵੀ ਹੋ ਰਿਹਾ, ਕਿਉਂਕਿ ਉਹ ਉਹਨਾਂ ਬੈਲਟਾਂ ਦੇ ਵਿੱਚ ਹੀ ਗਿਆ ਹੈਗਾ ਜਿੱਥੇ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਬੁਰੀ ਤਰ੍ਹਾਂ ਹਰਾਇਆ।
ਇਹਨਾਂ ਰੈਲੀਆਂ ਦੇ ਨਾਲ ਕਾਂਗਰਸ ਨੂੰ ਨੁਕਸਾਨ ਕਿੰਨਾ ਕੁ ਹੋ ਰਿਹਾ ਲੱਗਦਾ?
ਇਹ ਵੇਖੋ, ਇੱਥੇ ਜੇ ਕਿਸੇ ਲੀਡਰ ਨੂੰ ਤਾਂ ਨੁਕਸਾਨ ਹੋ ਸਕਦਾ ਕਿ ਪ੍ਰਤਾਪ ਸਿੰਘ ਬਾਜਵਾ ਬੈਕਫੁੱਟ ਤੇ ਜਾ ਰਹੇ ਆ ਜਾਂ ਰਾਜਾ ਵੜਿੰਗ ਬੈਕਫੁੱਟ ਤੇ ਜਾ ਰਹੇ ਆ ਜਾਂ ਸੁੱਖੀ ਰੰਧਾਵਾ ਬੈਕਫੁੱਟ ਤੇ ਜਾ ਰਹੇ ਆ। ਕਾਂਗਰਸ ਪਾਰਟੀ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ, ਬਲਕਿ ਕਾਂਗਰਸ ਤਾਂ ਇਹਨਾਂ ਰੈਲੀਆਂ ਦਾ ਜਿਹੜਾ ਹੈਗੀ ਆ ਉਹ ਲਾਹਾ ਲੈ ਰਹੀ ਹੈਗੀ ਹੈ, ਕਿਉਂਕਿ ਵਰਕਰ ਕਾਂਗਰਸੀ ਘਰੇ ਨਿਰਾਸ਼ ਬੈਠਾ ਹੈਗਾ। ਜਿਹੜੇ ਵੱਡੇ ਲੀਡਰ ਸੀ ਉਹਨਾਂ ਦੇ ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਅੰਦਰ ਚਲੇ ਗਏ, ਬਹੁਤੇ ਲੀਡਰਾਂ ਤੇ ਜਿਹੜੇ ਉਹ ਪਰਚੇ ਹੋ ਗਏ, ਕੁਛ ਲੀਡਰ ਜਿਹੜੇ ਉਹ ਪਾਰਟੀ ਛੱਡ ਕੇ ਚਲੇ ਗਏ ਸੀ। ਕਾਂਗਰਸ ਦਾ ਇੱਕ ਵੋਟ ਬੈਂਕ ਹੋਣ ਦੇ ਬਾਵਜੂਦ ਜਿਹੜੀ ਕਾਂਗਰਸ ਪਾਰਟੀ ਉਹ ਪੰਜਾਬ 'ਚ ਲਾਵਾਰਸਾਂ ਵਰਗੀ ਹਾਲਤ ਦੇ ਵਿੱਚ ਚੱਲ ਰਹੀ ਸੀ। ਤੇ ਜਿਹੜੀ ਨਵਜੋਤ ਸਿੱਧੂ ਦੀਆਂ ਰੈਲੀਆਂ ਹੈਗੀਆਂ ਉਹ ਕਿਸੇ ਲੀਡਰ ਨੂੰ ਤਾਂ ਸ਼ਾਇਦ ਹਰਟ ਕਰ ਸਕਦੀਆਂ, ਬਟ ਅਲਟੀਮੇਟਲੀ ਕੇਡਰ ਨੂੰ ਤੇ ਪਾਰਟੀ ਨੂੰ ਉਹਦਾ ਬਹੁਤ ਵੱਡਾ ਉਹ ਲਾਭ ਹੋ ਸਕਦਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।